ਸਵਾਗਤ ਹੈ ਜੀ ਤੁਹਾਡਾ gurmat sedhan channel, ਤੁਸੀਂ ਸੁਣ ਰਹੇ ਹੋ। ਜਿਵੇਂ ਕਿ ਆਪਾਂ ਹਰ ਰੋਜ਼ ਹੀ ਸਿੱਖ ਰਾਜਨੀਤੀ, ਅਕਾਲ ਤਖਤ ਸਾਹਿਬ ਦੇ ਆਲੇ ਦੁਆਲੇ, ਸਿੱਖ ਪੰਥ, ਸ਼੍ਰੋਮਣੀ ਅਕਾਲੀ ਦਲ, ਕਿਸਾਨੀ, ਇਹ ਪੰਜਾਬ, ਪੰਜਾਬੀਅਤ, ਕੋਈ ਨਾ ਕੋਈ ਇਸ਼ੂ ਜੋ ਕਰੰਟ ਇਸ਼ੂਸ ਨੇ ਉਹਨਾਂ ਦੇ ਉੱਤੇ ਵਿਚਾਰ ਕਰਦੇ ਹਾਂ। ਤੇ ਆਪਣਾ ਜਿਹੜਾ ਇਹ ਵਿਚਾਰ ਕਰਨ ਦਾ ਆਧਾਰ ਹੁੰਦਾ ਉਹ ਮੀਡੀਆ ਵਿੱਚ ਪ੍ਰਕਾਸ਼ਿਤ ਹੋਈਆਂ ਖਬਰਾਂ, ਉਹਨਾਂ ਨੂੰ ਪੜ੍ਹ ਸੁਣ ਵੇਖ ਕੇ ਫਿਰ ਉਹਨਾਂ 'ਚੋਂ ਆਪਾਂ ਕੋਸ਼ਿਸ਼ ਕਰਦੇ ਹਾਂ ਵਿਚਾਰਨ ਦੀ। ਜਿਵੇਂ ਕਿ ਅਕਾਲ ਤਖਤ ਸਾਹਿਬ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਹੋਇਆ ਸੀ ਇੱਕ ਦੋ ਦਿਨ ਪਹਿਲਾਂ ਕਿ ਅਠਾਈ ਜਨਵਰੀ ਨੂੰ ਅਸੀਂ ਪੰਜ ਸਿੰਘ ਸਾਹਿਬਾਨਾਂ ਦੀ ਹੁਣ ਇੱਕ ਮੀਟਿੰਗ ਬੁਲਾਵਾਂਗੇ, ਤੇ ਜ਼ਾਹਰ ਹੈ ਉਹਦੇ ਵਿੱਚ ਕਿ ਵੱਡੇ ਫੈਸਲੇ ਹੋਣੇ ਸਨ ਜਿਹੜੇ ਪੰਥਕ ਸਰੋਕਾਰ ਰੱਖਦੇ ਸੀਗੇ, ਤੇ ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਖਾਸ ਕਰਕੇ ਜਿਹੜੀ ਮੈਂਬਰਸ਼ਿਪ ਭਰਤੀ ਦਾ ਰੇੜਕਾ ਚੱਲ ਰਿਹਾ ਉਹ ਸਾਰਾ ਮਸਲਾ, ਇੱਦਾਂ ਦੀਆਂ ਸੰਭਾਵਨਾਵਾਂ ਸੀ। ਤੇ ਨਾਲ ਹੀ ਇੱਕ ਵੱਡੀ ਸੰਭਾਵਨਾ ਸੀ ਵੀ ਜਿਹੜੇ ਜਥੇਦਾਰ ਹਰਪ੍ਰੀਤ ਸਿੰਘ ਜੀ ਨੇ ਉਹ ਇਸ ਮੀਟਿੰਗ ਵਿੱਚ ਬਤੌਰ ਇੱਕ ਜਥੇਦਾਰ ਸਾਹਿਬ ਬੈਠਣਗੇ ਜਾਂ ਨਹੀਂ ਬੈਠਣਗੇ, ਇਹ ਸਾਰਿਆਂ ਦੀ ਨਿਗਾਹ ਟਿਕੀ ਹੋਈ ਸੀ। ਸਾਰੇ ਉਡੀਕ ਰਹੇ ਸੀ ਕਿ ਅਠਾਈ ਜਨਵਰੀ ਨੂੰ ਕੀ ਹੋਣ ਵਾਲਾ ਹੈ। ਸਾਰੇ ਉਮੀਦਾਂ ਕਰਦੇ ਸੀ ਕਿ ਅੱਛਾ ਫੈਸਲਾ ਆਵੇ ਜਿਹਦੇ ਨਾਲ ਏਕਤਾ, ਸ਼ਾਂਤੀ ਤੇ ਤਰੱਕੀ ਵਾਲਾ ਮਾਹੌਲ ਬਣੇ। ਪਰ ਅਚਨਚੇਤ ਜਥੇਦਾਰ ਹਰਪ੍ਰੀਤ ਸਿੰਘ ਜੀ ਅੱਜ ਲਾਈਵ ਹੁੰਦੇ ਨੇ, ਵੀਡੀਓ ਬਣਾ ਕੇ ਉਹ ਦੱਸਦੇ ਨੇ, ਇੱਕ ਵੱਡਾ ਬਿਆਨ ਦਿੰਦੇ ਨੇ ਜਿਸ ਨੇ ਸਾਰਾ ਨੈਰੇਟਿਵ ਹੀ ਬਦਲਤਾ, ਸਾਰਾ ਮਾਹੌਲ ਹੀ ਬਦਲ ਗਿਆ। ਉਹ ਜਾਣਕਾਰੀ ਦੇ ਰਹੇ ਨੇ ਆਪਣੀ ਵੀਡੀਓ ਦੇ ਵਿੱਚ ਕਿ ਮੈਨੂੰ ਹੁਣੇ-ਹੁਣੇ ਜਾਣਕਾਰੀ ਮਿਲੀ ਹੈ ਕਿ ਅਠਾਈ ਜਨਵਰੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਣ ਵਾਲੀ ਮੀਟਿੰਗ ਹੈ ਪੰਜ ਸਿੰਘ ਸਾਹਿਬਾਨਾਂ ਦੀ, ਉਹ ਮੁਲਤਵੀ ਕਰ ਦਿੱਤੀ ਗਈ ਹੈ, ਰੱਦ ਕਰ ਦਿੱਤੀ ਗਈ ਹੈ। ਉਹਨਾਂ ਦੇ ਕਹਿਣ ਮੁਤਾਬਕ ਕਿ ਅੰਦਰੋਂ ਇਹ ਖਬਰਾਂ ਮਿਲੀਆਂ ਨੇ ਕਿ ਹੁਣ ਕੀ ਹੋਏਗਾ ਕਿ ਜਿਹੜੀ ਤਿੰਨ ਮੈਂਬਰੀ ਜਾਂਚ ਕਮੇਟੀ ਮੇਰੇ ਖਿਲਾਫ ਬਣਾਈ ਗਈ ਹੈ ਉਹ ਬੜੀ ਸਰਗਰਮ ਤੇ ਤੇਜ਼ੀ ਨਾਲ ਅੰਦਰ ਖਾਤੇ ਕੰਮ ਕਰ ਰਹੀ ਹੈ, ਤੇ ਉਹ ਜਾਂਚ ਜਿਹੜੀ ਕਮੇਟੀ ਹੈ ਉਹ ਕੁਝ ਦਿਨਾਂ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਮੇਰੇ ਖਿਲਾਫ ਰਿਪੋਰਟ ਦੇਊਗੀ, ਤੇ ਫਿਰ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਦੀ ਮੈਂ ਜਿਹੜੀ ਮੀਟਿੰਗ ਆ ਉਹ ਬੁਲਾਈ ਜਾਊਗੀ ਤੇ ਉਸ ਦੇ ਵਿੱਚ ਮੈਨੂੰ ਵਿਹਲਾ ਕਰ ਦਿੱਤਾ ਜਾਊਗਾ। ਭਾਵ ਕਿ ਸ੍ਰੀ ਦਮਦਮਾ ਸਾਹਿਬ ਦੇ ਤਖਤ ਸਾਹਿਬਾਨ ਦੀਆਂ ਜਿਹੜੀਆਂ ਸੇਵਾਵਾਂ ਨੇ ਉਹ ਮੈਥੋਂ ਵਾਪਸ ਲੈ ਲਈਆਂ ਜਾਣਗੀਆਂ। ਇਹ ਕਹਿਣਾ ਹੈ ਜਥੇਦਾਰ ਹਰਪ੍ਰੀਤ ਸਿੰਘ ਜੀ ਦਾ।
ਤੇ ਉਸ ਤੋਂ ਬਾਅਦ ਫੇਰ ਇਹ ਅਠਾਈ ਤਰੀਕ ਨੂੰ ਹੋਣ ਵਾਲੀ ਜਿਹੜੀ ਮੀਟਿੰਗ ਹੈ, ਇਹ ਉਸ ਤੋਂ ਬਾਅਦ ਹੋਏਗੀ, ਮੇਰੀਆਂ ਸੇਵਾਵਾਂ ਖਤਮ ਕਰਕੇ। ਇਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਜਿਹੜੀ ਉਹ ਤਿੰਨ ਮੈਂਬਰੀ ਕਮੇਟੀ ਆ, ਉਹ ਆਪਣੀ ਗੱਡੀ ਦੇ ਵਿੱਚ ਗਵਾਹਾਂ ਨੂੰ ਬਿਠਾ ਬਿਠਾ ਕੇ ਮੇਰੇ ਖਿਲਾਫ ਬਿਆਨ ਇਕੱਠੇ ਕਰ ਰਹੇ ਨੇ। ਨਾਲ ਹੀ ਉਹਨਾਂ ਨੇ ਦੱਸਿਆ ਕਿ ਉਹ ਤਖਤ ਸਾਹਿਬ ਤੇ ਦਮਦਮਾ ਸਾਹਿਬ ਪਹੁੰਚ ਕੇ ਉੱਥੋਂ ਦੇ ਸਟਾਫ ਨੂੰ ਇਹ ਕਹਿ ਰਹੇ ਨੇ ਕਿ ਵੀ ਤੁਸੀਂ ਇਹ ਲਿਖ ਕੇ ਦਿਓ ਕਿ ਜਥੇਦਾਰ ਹਰਪ੍ਰੀਤ ਸਿੰਘ ਨੇ ਪਿਛਲੇ ਦਿਨੀਂ ਚੱਲ ਰਹੇ ਕੀਰਤਨ ਨੂੰ ਰੋਕ ਕੇ ਤਖਤ ਦਮਦਮਾ ਸਾਹਿਬ ਤੇ ਆਪਣਾ ਭਾਸ਼ਣ ਜਾਰੀ ਕੀਤਾ ਤੇ ਭੜਾਸ ਕੱਢੀ ਤੇ ਰਹਿਤ ਮਰਿਆਦਾ ਭੰਗ ਕੀਤੀ ਵਗੈਰਾ ਵਗੈਰਾ, ਇਹ ਲਿਖ ਕੇ ਦਿਓ। ਉਹ ਕਹਿੰਦੇ ਲੇਕਿਨ ਖੁਸ਼ੀ ਦੀ ਗੱਲ ਹੈ, ਕਿਸੇ ਨੇ ਵੀ ਉਹਨਾਂ ਨੂੰ ਕੁਛ ਵੀ ਲਿਖ ਕੇ ਨਹੀਂ ਦਿੱਤਾ। ਇਹ ਕਹਿੰਦੇ ਮੈਨੂੰ ਤਸੱਲੀ ਦੀ ਗੱਲ ਹੈ। ਫਿਰ ਉਹਨਾਂ ਨੇ ਆਪਣਾ ਰੋਸ ਜ਼ਾਹਰ ਕਰਦਿਆਂ ਇਹ ਵੀ ਕਿਹਾ ਕਿ ਇਹ ਇਤਿਹਾਸ ਸਿਰਜਿਆ ਜਾ ਰਿਹਾ ਹੈ, ਇੱਕ ਜਥੇਦਾਰ ਉਹ ਨੇ ਜਿਹੜੇ ਨਿੱਜੀ ਕੋਠੀਆਂ 'ਚ ਜਾ ਕੇ ਉਹਨਾਂ ਦੀ ਈਨ ਮੰਨ ਲੈਂਦੇ ਨੇ ਤੇ ਫੈਸਲੇ ਉਹਨਾਂ ਦੇ ਮੁਤਾਬਕ ਸੁਣਾ ਦਿੰਦੇ ਨੇ, ਪਰ ਕਹਿੰਦੇ ਮੈਨੂੰ ਇਸ ਗੱਲ ਦਾ ਮਾਣ ਹੈ, ਸੇਵਾਵਾਂ ਰਹਿਣ ਬੇਸ਼ੱਕ ਨਾ ਰਹਿਣ, ਕਿ ਅਸੀਂ ਈਨ ਨਹੀਂ ਕਿਸੇ ਦੀ ਮੰਨੀ, ਅਸੀਂ ਸੱਚ ਸਿਧਾਂਤ ਦਾ ਹੋਕਾ ਦਿੱਤਾ। ਇਹ ਉਹਨਾਂ ਦਾ ਕਹਿਣਾ ਹੈ। ਸੋ ਹੁਣ ਇਹ ਸਾਰਾ ਉਹਨਾਂ ਦੇ ਕਹਿਣ ਦੇ ਮੁਤਾਬਕ ਸਾਰਾ ਇਹ ਮਾਹੌਲ ਹੀ ਬਦਲ ਜਾ ਚੁੱਕਿਆ। ਆਉਣ ਵਾਲਾ ਸਮਾਂ ਉਡੀਕ ਰਹੇ ਹਾਂ ਕਿ ਕੀ ਸੱਚਮੁੱਚ ਸ਼੍ਰੋਮਣੀ ਕਮੇਟੀ ਦੀ ਜਿਹੜੀ ਐਗਜ਼ੈਕਟਿਵ ਕਮੇਟੀ ਹੈ, ਉਹ ਜਥੇਦਾਰ ਹਰਪ੍ਰੀਤ ਸਿੰਘ ਜੀ ਨੂੰ ਵਿਹਲਾ ਕਰ ਦਊਗੀ, ਜਦ ਕਿ ਦੂਜੇ ਪਾਸੇ ਜਿਹੜਾ ਸਿੱਖ ਪੰਥ ਹੈ ਉਹ ਇੰਨੀਆਂ ਧੜਾ ਧੜ ਮੇਲਾਂ, ਚਿੱਠੀਆਂ ਤੇ ਫੋਨ, ਟੈਲੀਫੋਨ ਕਾਲਸ ਇੰਨਾ ਆ ਰਹੇ ਨੇ ਧੜਾ ਧੜ ਅਕਾਲ ਤਖਤ ਸਾਹਿਬ 'ਤੇ ਕਿ ਭਾਈ ਇਹ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਭਗੌੜਾ ਹੋ ਗਿਆ, ਇਹਨਾਂ ਲੀਡਰਾਂ ਦੇ ਖਿਲਾਫ ਸਖਤ ਸਿਧਾਂਤਾਂ ਮੁਤਾਬਕ ਕਾਰਵਾਈ ਕੀਤੀ ਜਾਵੇ। ਜਦੋਂ ਮਾਹੌਲ ਤਾਂ ਇਹ ਬਣਿਆ ਹੋਇਆ ਹੋਵੇ ਤੇ ਉਲਟਾ ਉਹ ਜਥੇਦਾਰ ਸਾਹਿਬ ਨੂੰ ਹਟਾ ਦੇਣ, ਇਹ ਆਉਣ ਵਾਲਾ ਸਮਾਂ ਦੱਸੇਗਾ ਵੀ ਇਹ ਇੱਦਾਂ ਹੋ ਸਕੇਗਾ। ਜੇ ਇੱਦਾਂ ਕਰ ਦਿੱਤਾ ਤਾਂ ਉਹਦਾ ਪ੍ਰਭਾਵ ਕੀ ਪਵੇਗਾ। ਸੋ ਇਹ ਹੁਣ ਜਿਹੜੇ ਜਥੇਦਾਰ ਸਾਹਿਬ ਹਰਪ੍ਰੀਤ ਸਿੰਘ ਜੀ ਨੇ ਕਿਹਾ ਕਿ ਰੱਦ ਕਰ ਦਿੱਤੀ ਹੈ ਜਾਂ ਉਹਨਾਂ ਨੇ ਕਿਹਾ ਇੱਦਾਂ ਇੱਦਾਂ ਹੋਊਗਾ, ਇਹ ਵੀ ਵੇਖਿਆ ਜਾਊਗਾ ਵੀ ਕੀ ਇਹ ਗੱਲ ਸੱਚਮੁੱਚ ਇੱਦਾਂ ਹੋਊਗੀ ਜਾਂ ਉਹਨਾਂ ਦੇ ਅੰਦਾਜ਼ੇ ਨੇ ਤੇ ਜਾਂ ਉਹਨਾਂ ਦੇ ਜਿਹੜੇ ਸਾਧਨ ਸੋਰਸ ਨੇ ਉਹਨਾਂ ਨੂੰ ਖਬਰਾਂ ਦੇਣ ਵਾਲੇ, ਉਹਨਾਂ ਨੇ ਇਹ ਕਿਹੜੇ ਆਧਾਰ 'ਤੇ ਗੱਲ ਕਹੀ ਹੈ, ਇਹ ਉਹ ਖੁਦ ਹੀ ਜਾਣਦੇ ਨੇ। ਤੋ ਇਸ ਕਰਕੇ ਹੁਣ ਇਹ ਇਹਦਾ ਵਿੱਚੋਂ ਇਹ ਵੀ ਕਾਰਨ ਇੱਕ ਲੌਜਿਕ ਹੋ ਸਕਦਾ ਹੈ ਕਿ ਜਥੇਦਾਰ ਹਰਪ੍ਰੀਤ ਸਿੰਘ ਜੀ ਨੂੰ ਵਿੱਚ ਸਵੇਰੇ ਅੱਜ ਇਹ ਖਬਰਾਂ ਚੱਲ ਪਈਆਂ ਸੀ ਵੀ ਕਿ ਇਸ ਮੀਟਿੰਗ ਦੇ ਵਿੱਚ ਜਥੇਦਾਰ ਹਰਪ੍ਰੀਤ ਸਿੰਘ ਜੀ ਨੂੰ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸੱਦਾ ਦੇ ਦਿੱਤਾ ਕਿ ਵੀ ਤੁਸੀਂ ਵੀ ਇਸ ਮੀਟਿੰਗ ਵਿੱਚ ਬਤੌਰ ਜਥੇਦਾਰ ਸਾਹਿਬਾਨ ਸ਼ਾਮਲ ਹੋਣਾ, ਜਿਸ ਦਾ ਸਿੱਧਾ ਮਤਲਬ ਸੀ ਵੀ ਕਿ ਉਹਨਾਂ ਦੇ ਖਿਲਾਫ ਜਿਹੜੀ ਬਣਾਈ ਜਾਂਚ ਕਮੇਟੀ ਉਹ ਨਿਰਮੂਲ ਹੈ, ਨਿਰਾਧਾਰ ਹੈ, ਕਿਉਂਕਿ ਸ਼੍ਰੋਮਣੀ ਕਮੇਟੀ ਕੋਲੇ ਅਧਿਕਾਰ ਨਹੀਂ ਜਥੇਦਾਰ ਦੇ ਖਿਲਾਫ ਉਹ ਕਿਸੇ ਜਾਂਚ ਦਾ, ਮਹਾਂਦੋਸ਼ ਦਾ ਕੋਈ ਇਸ ਤਰ੍ਹਾਂ ਜਾਂਚ ਕਰਨ, ਕਿਉਂਕਿ ਜਥੇਦਾਰ ਸਾਹਿਬਾਨ ਸ਼੍ਰੋਮਣੀ ਕਮੇਟੀ ਦੇ ਕਹਿ ਲਓ ਵੀ ਇੱਕ ਆਪਾਂ ਆਫੀਸ਼ੀਅਲੀ ਕਹਿ ਲਓ ਵੀ ਉਹ ਮੁਲਾਜ਼ਮ ਨਹੀਂ ਹੈ, ਉਹਨਾਂ ਨੂੰ ਤਨਖਾਹ ਨਹੀਂ ਦਿੱਤੀ ਜਾਂਦੀ, ਉਹਨਾਂ ਨੂੰ ਮਾਣ ਭੱਤਾ ਪ੍ਰਾਪਤ ਹੁੰਦਾ ਹੈ। ਸੋ ਉਹ ਉਹਨਾਂ ਕੋਲੇ ਅਧਿਕਾਰ ਨਹੀਂ ਹੈ। ਇਸ ਆਧਾਰ ਨੂੰ ਲੈ ਕੇ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਸ਼ਾਮਲ ਹੋ ਜਾਓ ਮੀਟਿੰਗ ਦੇ ਵਿੱਚ। ਤੇ ਹੋ ਸਕਦਾ ਜਿਹੜੇ ਲੀਡਰ ਨੇ ਉਹਨਾਂ ਨੂੰ ਇਹ ਹੋਵੇ ਕਿ ਜੇ ਜਥੇਦਾਰ ਹਰਪ੍ਰੀਤ ਸਿੰਘ ਉਸ ਮੀਟਿੰਗ 'ਚ ਬਹਿੰਦੇ ਨੇ ਇੱਕ ਬਤੌਰ ਇੱਕ ਜਥੇਦਾਰ ਦਮਦਮਾ ਸਾਹਿਬ, ਤਾਂ ਸਮਝੋ ਸਾਰੀ ਬਾਜੀ ਉਹਨਾਂ ਦੇ ਖਿਲਾਫ ਜਾਊਗੀ। ਇਸ ਲਈ ਉਹ ਪਹਿਲਾਂ ਪਹਿਲਾਂ ਜਥੇਦਾਰ ਸਾਹਿਬ ਨੂੰ ਫਾਰਗ ਕਰਨਾ ਚਾਹੁੰਦੇ ਨੇ, ਫਿਰ ਉਹਨਾਂ ਨੂੰ ਲੱਗੂਗਾ ਕਿ ਹੁਣ ਸੁੱਖ ਦਾ ਸਾਹ ਆਇਆ, ਹੁਣ ਸ਼ਾਇਦ ਫੈਸਲਾ ਸਾਡੇ ਖਿਲਾਫ ਓਨਾ ਕਰੜਾ ਨਾ ਹੋਵੇ, ਹੁਣ ਕੁਝ ਨਰਮੀ ਤੇ ਰਿਆਇਤ ਵਾਲਾ ਹੋਏਗਾ। ਇਹ ਉਹਨਾਂ ਦੂਜੀ ਧਿਰ ਦਾ ਇੱਦਾਂ ਕਹਿ ਲਓ ਵੀ ਉਹਨਾਂ ਦਾ ਅਨੁਮਾਨ ਹੈ। ਪਰ ਇਹ ਸਾਰਾ ਜਿਹੜਾ ਪਰਦਾ ਹੈ, ਗੁੰਝਲਦਾਰ ਰਾਜ ਨੇ, ਇਹ ਆਉਣ ਵਾਲੀਆਂ ਤਰੀਕਾਂ ਤੇ ਸਮੇਂ ਨੇ ਖੋਲ੍ਹ ਦੇਣਾ ਹੈ। ਤੁਹਾਡੇ ਇਹਦੇ ਬਾਰੇ ਕੀ ਵਿਚਾਰ ਹੈ, ਜ਼ਰੂਰ ਕਮੈਂਟ ਕਰਕੇ ਦੱਸਣਾ, ਉਡੀਕ ਰਹੇਗੀ। ਧੰਨਵਾਦ ਜੀ।